ਮੇਰਾ ਨਾਮ ਸੰਤੋਬੀਰ ਸਿੰਘ ਆ ਪਿੰਡ ਕਾਂਗੇ ਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ ਉਹ ਘਰੇ ਪਾਠ ਕਰਦੇ ਪਏ ਸੀ ਕੁਝ ਅਣ ਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਕਿੰਨੇ ਬੱਚੇ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲਕ ਦੀ ਕੁੜੀਆ ਸਾਲ ਦੇ ਅੰਦਰ ਹੀ ਆ ਕੁੜੀ ਆ ਕੀ ਨਾਮ ਆ ਉਹ ਜਿਨ੍ਹਾਂ ਦੀ ਡੈਥ ਹੋਈ ਆ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ ਤੇ ਹਸਬੰਡ ਕੀ ਕਰਦੇ ਉਹਨਾਂ ਦੇ ਹਸਬੰਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ ਕੀ ਕਰਨੇ ਕੀ ਨਾਮ ਉਹਨਾਂ ਦਾ ਹਾਂਜੀ ਜਿਹਨਾਂ ਦਾ ਹਸਪੰਦਾ ਕੀ ਨਾਮ ਉਹਨਾਂ ਦੇ ਹਸਬੰਦ ਦਾ ਨਾਮ ਗੁਰਦੇਵਾਲ ਸਿੰਘ ਜੀ ਅੱਛਾ ਕਾਰਨ ਕੀ ਲੱਗਦਾ ਕੁਝ ਪਤਾ ਲੱਗਾ ਇਹ ਤਾਂ ਨਹੀਂ ਕਾਰਨ ਤੇ ਆਪਾਂ ਨੂੰ ਅਜੇ ਕੁਝ ਪਤਾ ਨਹੀਂ ਜੀ ਲੱਗਾ ਕਿੰਨੇ ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ ਚ ਇਕੱਲੇ ਸੀ ਜਾਂ ਕੀ ਕਰ ਘਰ ਚ ਇਕੱਲੇ ਸੀਗੇ ਜਿਵੇਂ ਆਏ ਬੰਦੇ ਘਰ ਤੇ ਆਏ ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਤੇ ਆਏ ਹਾਂਜੀ ਤੁਸੀਂ ਕੀ ਹੀ ਵੇਖਿਆ ਕਿੰਨੀ ਕਿੰਨੀ ਉਮਰ ਉਹਨਾਂ ਦੀ ਉਹਨਾਂ ਉਹਨਾਂ ਦੀ 35 ਸਾਲ ਉਮਰ ਜੀ ਹੁਣ ਇੱਕ ਵਾਰੀ ਨਾ ਤੂੰ ਅੱਜ ਹੀ ਮੈਂ ਪਾਸ ਕਰਾਂ ਉਹ ਨਾਰਕਸ ਤਲਾਏ ਆ ਹਾਂਜੀ ਤੇ ਕਾਂਗਾਂ ਤੋਂ ਜਨਾਨੀ ਕੋਈ ਹੂੰ ਉਹਦੇ ਕੋਈ ਦਾਤਰ ਮਾਰ ਗਿਆ ਹਣ ਨੂਨ ਬੰਦਾ ਆ ਅੱਛਾ ਤੇ ਉੱਤਕੇ ਅਗਲੇ ਅਕਲੀਕਾਰ ਵੀ ਕਰਦਿਆਂ ਨੇ ਕਿਹੜੇ ਇਲਾਕੇ ਦਾ ਇਹ ਕੰਮ ਕਾਂਗਾਂ ਕ ਪਿੰਡ ਦਾ ਹੂੰ ਕੀ ਲੱਗਦਾ ਕੋ ਮਾਮਲਾ ਕਿਥੋਂ ਜਾਵਾ ਮਾ ਉਹ ਲੱਕ ਵੇਖਣ ਸੋਣੇ ਤੋਂ ਆਇਆ ਪੈਸਾ ਬੁੰਦਾ ਲੈਣ ਲੈਣ ਅੱਛਾ ਹੂੰ ਕੀ ਕਾਰਵਾਈ ਕਰ ਰਹੇ ਹੋ ਬਸ ਪਰਚਾ ਦੇ ਗਏ ਜਾਂ ਚੱਲ ਰਹੀ ਹੈ ਜਾਂ ਚੱਲ ਰਹੀ ਪੂਰੀ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਬੰਦੇ ਪਛਾਣੇ ਗਏ ਉਹਨਾਂ ਰੂਪ ਲਾਇਆ ਕਿਤੇ ਜਿਹਨੇ ਮੈਂ ਇਸੇ ਉੱਥੇ ਮੌਕੇ ਤੋਂ ਹੋਂਡਿਆ ਤੁੰਹੀ